मतलब भी जो पढ़ाते हैं टीचर, वो समझ आती है?
हाँ जी।
तो अपने अधिकारों के बारे में पता चलता है, हकों के बारे में पता चलता है?
Yes sir.
ਘਰ ਦੀ ਸਥਿਤੀ ਜਿਨ੍ਹਾਂ ਦੀ ਬਹੁਤ ਨਾਜ਼ੁਕ ਸੀ, ਉਹ ਬੱਚਿਆਂ ਨੂੰ ਅਸੀਂ ਮੈਡੀਕਲ ਲਾਈਨ 'ਚ ਔਰ ਇੰਜੀਨੀਅਰ ਲਾਈਨ ਤੱਕ ਇਸ ਸਕੂਲ 'ਚੋਂ ਬੱਚੇ ਨਿਕਲ ਕੇ ਗਏ ਆ, ਜਿਹੜੇ ਅੱਜ ਬਹੁਤ ਵਧੀਆ ਆਪਣਾ ਜੀਵਨ ਬਤੀਤ ਕਰ ਰਹੇ ਆ।
ਅੱਜ ਪੰਜਾਬ ਦੇ ਅੰਦਰ ਐਜੂਕੇਸ਼ਨ ਦੇ ਨਾਮ ਤੇ ਲੱਖਾਂ ਕਰੋੜਾਂ ਦੀ ਲੁੱਟ ਖਸੁੱਟ ਹੋ ਰਹੀ ਆ। ਆਮ ਆਦਮੀ ਦੀ ਸਰਕਾਰ, ਜਿਨ੍ਹਾਂ ਨੇ ਤੇਰਾਂ ਸੌ ਕਰੋੜ ਰੁਪਈਆ ਦਿੱਲੀ ਦੇ ਅੰਦਰ ਜਿਹੜਾ ਹੈਗਾ ਘੁਟਾਲਾ ਕੀਤਾ ਗਿਆ।
क्या बनना चाहते हो बड़े हो?
I S.
I A S बनना है।
ਬਾਮਸੇਫ ਕਰਕੇ ਸੰਸਥਾ ਨਾਲ ਜੁੜੀ ਸੀਗੀ। ਉੱਥੇ ਉੱਥੋਂ ਜਦੋਂ ਮੈਨੂੰ ਪਤਾ ਲੱਗਿਆ ਕਿ ਜਿਹੜੀ ਐਜੂਕੇਸ਼ਨ ਹੈ, ਉਹ ਬਾਬਾ ਸਾਹਿਬ ਅੰਬੇਦਕਰ ਔਰ ਜੋਤੀਬਾ ਫੂਲੇ ਅਗਰ ਨਾ ਹੁੰਦੇ ਤਾਂ ਅੱਜ ਅਸੀਂ ਜਿੱਥੇ ਖੜ੍ਹੇ ਹਾਂ ਕਦੀ ਵੀ ਨਹੀਂ ਹੋਣਾ ਸੀਗਾ, ਕਿਉਂਕਿ ਮੂਵੀ ਬੱਚਿਆਂ ਨੇ ਦੇਖੀ, ਬੱਚਿਆਂ ਨੂੰ ਅਸੀਂ ਦਿਖਾਈ ਔਰ ਬੱਚਿਆਂ ਕੋ ਮੈਂ ਪੁੱਛ ਰਹੀ ਸੀਗੀ ਕਿ ਉਸ ਮੂਵੀ 'ਚ ਤੁਹਾਨੂੰ ਸਭ ਤੋਂ ਵਧੀਆ ਸੀਨ ਕਿਹੜਾ ਲੱਗਿਆ।
ਇਹਨਾਂ ਬੱਚਿਆਂ ਨੇ ਪੜ੍ਹ ਲਿਖ ਕੇ ਡਾਕਟਰ ਬਣਨਾ, ਵਕੀਲ ਬਣਨਾ, ਜੱਜ ਬਣਨਾ, ਦੇਸ਼ ਦੇ ਰਾਸ਼ਟਰਪਤੀ ਬਣਨਾ, ਦੇਸ਼ ਨੂੰ ਚਲਾਉਣ ਵਾਲਾ ਜਿਹੜਾ ਭਵਿੱਖ ਆ, ਅੱਜ ਇਸ ਸਕੂਲ ਦੇ ਵਿੱਚ ਪੜ੍ਹ ਰਿਹਾ। ਸੰਘਰਸ਼ ਕਰਕੇ, ਲੜਾਈ ਕਰਕੇ, ਇਸ ਦੇਸ਼ ਦੇ ਅੰਦਰ ਔਰਤਾਂ ਨੂੰ ਜਗਾ ਕੇ ਔਰ ਜਿਹੜਾ ਟੀਚਿੰਗ ਲਾਈਨ ਦੇ ਨਾਲ ਜੋੜਿਆ, ਅਸੀਂ ਅੱਜ ਦੇਖ ਰਹੇ ਹਾਂ ਕਿ ਕਲਾਸਾਂ ਦੇ ਵਿੱਚ ਸਾਡੀਆਂ ਬੱਚੀਆਂ ਬੈਠੀਆਂ ਨੇ।
ਔਰ ਜਦੋਂ ਤੱਕ ਖੁਦ ਦੀ ਭਾਵਨਾ, ਆਤਮ ਵਿਸ਼ਵਾਸ ਦੀ ਭਾਵਨਾ ਬੱਚਿਆਂ ਦੇ ਅੰਦਰ ਨਹੀਂ ਆਏਗੀ, ਉਦੋਂ ਤੱਕ ਮੈਂ ਬੱਚਿਆਂ ਨੂੰ ਅਕਸਰ ਇਹ ਗੱਲਾਂ ਦੱਸਦੀ ਰਹਿੰਦੀ ਹਾਂ ਕਿ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਮਿਲੀਆਂ ਹੈ ਨਾ, ਈਜ਼ੀ ਮਿਲੀਆਂ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਆਜ਼ਾਦੀ ਤੋਂ ਪਹਿਲਾਂ, ਸੰਵਿਧਾਨ ਲਿਖਣ ਤੋਂ ਵੀ ਪਹਿਲਾਂ ਜੇ ਆਪਾਂ ਗੱਲ ਕਰੀਏ ਤੇ ਬੱਚਿਆਂ ਦੀ, ਜਿਹੜੇ ਬੱਚੇ ਅ, ਦਬੇ ਕੁਚਲੇ ਹੁੰਦੇ ਨੇ, ਗਰੀਬ ਪਛੜੇ ਵਰਗ ਦੇ ਜਿਹੜੇ ਬੱਚੇ ਹੁੰਦੇ ਨੇ, ਉਹਨਾਂ ਦੀ ਪੜ੍ਹਾਈ ਵਾਸਤੇ ਆਵਾਜ਼ ਚੁੱਕਣ ਵਾਲੀ ਅ, ਸਵਿਤਰੀ ਬਾਈ ਫੂਲੇ, ਕਿਉਂਕਿ ਇਹਨਾਂ ਨੇ ਹੀ ਬੱਚਿਆਂ ਨੂੰ ਅ, ਪੜ੍ਹਾਉਣਾ ਸ਼ੁਰੂ ਕੀਤਾ ਸੀਗਾ। ਉਸ ਤੋਂ ਬਾਅਦ ਫਿਰ ਅ, ਦੇਖਿਆ ਜਾਵੇ ਤੇ ਅ, ਬਾਬਾ ਸਾਹਿਬ ਅੰਬੇਡਕਰ ਅ, ਜੀ ਨੇ ਸੰਵਿਧਾਨ ਲਿਖਿਆ, ਜਿਹਦੇ ਵਿੱਚ ਹੱਕਾਂ ਦੀ ਗੱਲ ਕੀਤੀ ਗਈ, ਬੱਚਿਆਂ ਦੀ, ਅ, ਪਿਛੜੇ ਵਰਗ ਦੇ ਲੋਕਾਂ ਦੀ ਗੱਲ ਕੀਤੀ ਗਈ ਤੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਵਾ ਬੱਚਿਆਂ ਨੂੰ, ਕੁੜੀਆਂ ਨੂੰ ਖਾਸ ਕਰਕੇ ਜਿਹੜਾ ਹੈ ਪੜ੍ਹਾਇਆ ਜਾਂਦਾ ਸੀਗਾ। ਤੇ ਇਸੇ ਅ, ਸਵਿਤਰੀ ਬਾਈ ਫੂਲੇ ਜੀ ਦੇ ਨਾਮ ਦੇ ਉੱਤੇ ਹੀ ਮੋਤੀ ਨਗਰ ਦੇ ਵਿੱਚ ਸਕੂਲ ਖੁੱਲ੍ਹਿਆ ਹੈ, ਜਿੱਥੇ ਅ, ਬੱਚਿਆਂ ਨੂੰ ਪੜ੍ਹਾਇਆ ਜਾ ਰਿਹਾ ਹੈ। ਜਿਹੜੇ ਪਿਛੜੇ ਵਰਗ ਦੇ ਬੱਚੇ ਨੇ, ਜਿਹੜੇ ਅ, ਪੈਸੇ ਨਹੀਂ ਖਰਚ ਸਕਦੇ ਜ਼ਿਆਦਾ, ਤੇ ਉਹਨਾਂ ਵਾਸਤੇ ਸਕੂਲ ਖੋਲ੍ਹਿਆ ਗਿਆ ਹੈ ਤੇ ਉਹਨਾਂ ਨੂੰ ਜਿਹੜੀ ਪੜ੍ਹਾਈ ਕਰਵਾਈ ਜਾ ਰਹੀ ਹੈ। ਤੇ ਤੁਸੀਂ ਤਸਵੀਰਾਂ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਇੱਥੇ ਅ, ਨਾ ਮਾਤਰ ਫੀਸ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਨੂੰ ਪੜ੍ਹਾਈ ਕਰਾਈ ਜਾਂਦੀ ਹੈ ਤੇ ਨਾਲ ਹੀ ਉਹਨਾਂ ਨੂੰ ਮੋਟੀਵੇਟ ਕੀਤਾ ਜਾਂਦਾ ਹੈ ਤੇ ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਬਾਰੇ ਦੱਸਿਆ ਜਾਂਦਾ ਹੈ ਤੇ ਉਹਨਾਂ ਦੇ ਹੱਕਾਂ ਬਾਰੇ ਦੱਸਿਆ ਜਾਂਦਾ ਹੈ, ਤਾਂ ਜੋ ਅ, ਇਹਨਾਂ ਨੂੰ ਆਪਣੇ ਅਧਿਕਾਰਾਂ ਦਾ ਪਤਾ ਲੱਗ ਸਕੇ ਤੇ ਜੋ ਵੀ ਆਪਣੇ ਹੱਕ ਬਣਦੇ ਨੇ ਤੇ ਹੱਕਾਂ ਬਾਰੇ ਵੀ ਪਤਾ ਲੱਗ ਸਕੇ। ਤੇ ਇਸ ਮਾਮਲੇ ਦੇ ਵਿੱਚ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੈਮ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। Ma'am please.
ਮੈਮ, ਪਹਿਲਾਂ ਤਾਂ ਆਪਣਾ ਨਾਮ ਦੱਸਣਾ ਹੈ ਤੇ ਫਿਰ ਗੱਲ ਕਰਦੇ ਹਾਂ।
ਮੇਰਾ ਨਾਮ ਬਲਜਿੰਦਰ ਕੌਰ ਹੈ ਔਰ ਮੈਂ ਫੂਲੇ ਅੰਬੇਡਕਰ ਹਾਈ ਸਕੂਲ ਨੂੰ ਰਨ ਕਰਦੀ ਹਾਂ, ਜੋ ਕਿ ਲਗਭਗ ਪੱਚੀ ਸਾਲ ਦੀ ਸਾਡੀ ਜਰਨੀ ਹੈ, ਜਿਹਦੇ ਵਿੱਚੋਂ ਅਸੀਂ ਬੱਚੇ ਲੋੜਵੰਦ, ਜਿਹੜੇ ਬਹੁਤ ਲੋੜਵੰਦ ਸੀਗੇ, ਜਿਹੜੇ ਬੱਚੇ ਮਤਲਬ ਘਰ ਦੀ ਸਥਿਤੀ ਜਿਨ੍ਹਾਂ ਦੀ ਬਹੁਤ ਨਾਜ਼ੁਕ ਸੀ, ਉਹ ਬੱਚਿਆਂ ਨੂੰ ਅਸੀਂ ਮੈਡੀਕਲ ਲਾਈਨ 'ਚ ਔਰ ਇੰਜੀਨੀਅਰ ਲਾਈਨ ਤੱਕ ਇਸ ਸਕੂਲ 'ਚੋਂ ਬੱਚੇ ਨਿਕਲ ਕੇ ਗਏ ਆ, ਜਿਹੜੇ ਅੱਜ ਬਹੁਤ ਵਧੀਆ ਆਪਣਾ ਜੀਵਨ ਬਤੀਤ ਕਰ ਰਹੇ ਆ। ਅਤੇ ਜਿਹੜੀ ਗਰਲਸ ਸੀਗੀਆਂ, ਉਹ ਨਰਸਿੰਗ ਕਰਕੇ ਫੋਰਟਿਸ ਹੋਸਪਿਟਲ 'ਚ ਲੱਗੀਆਂ ਹੋਈਆਂ। ਅਤੇ ਜਦੋਂ ਅਸੀਂ ਇਹ ਚੀਜ਼ ਦੇਖਦੇ ਹਾਂ ਤਾਂ ਬੜਾ ਆਪਣੇ ਆਪ ਨੂੰ ਮਾਣ ਲੱਗ ਇਸ ਲੱਗਦਾ ਹੈ ਕਿ ਅਸੀਂ ਜੀਵਨ 'ਚ ਕੁਝ ਕੀਤਾ, ਕਿਉਂਕਿ ਸਾਡੇ ਮਹਾਂਪੁਰਸ਼ਾਂ ਨੇ ਜੋ ਅੱਜ ਦੀ ਡੇਟ ਦੇ ਵਿੱਚ ਫੂਲੇ ਫਿਲਮ ਆਈ ਹੈ, ਉਹ ਦੇਖਣ ਨੂੰ ਸਮਾਜ 'ਚ ਅੱਜ ਮਿਲ ਰਿਹਾ। ਲੇਕਿਨ ਮੈਂ ਦੋ ਹਜ਼ਾਰ ਚਾਰ ਦੇ ਵਿੱਚ ਬਾਮਸੇਫ ਕਰਕੇ ਸੰਸਥਾ ਨਾਲ ਜੁੜੀ ਸੀਗੀ। ਉੱਥੇ ਉੱਥੋਂ ਜਦੋਂ ਮੈਨੂੰ ਪਤਾ ਲੱਗਿਆ ਕਿ ਜਿਹੜੀ ਐਜੂਕੇਸ਼ਨ ਹੈ ਉਹ ਬਾਬਾ ਸਾਹਿਬ ਅੰਬੇਦਕਰ ਔਰ ਜੋਤੀਬਾ ਫੂਲੇ ਅਗਰ ਨਾ ਹੁੰਦੇ ਤਾਂ ਅੱਜ ਅਸੀਂ ਜਿੱਥੇ ਖੜ੍ਹੇ ਹਾਂ ਕਦੀ ਵੀ ਨਹੀਂ ਹੋਣਾ ਸੀਗਾ, ਕਿਉਂਕਿ ਉਹਨਾਂ ਦਾ ਸੰਘਰਸ਼ ਕੀਤਾ ਹੋਇਆ ਉਹਦਾ ਫਲ ਸਾਨੂੰ ਮਿਲ ਰਿਹਾ। ਅਤੇ ਇਹ ਸਕੂਲ ਦੋ ਹਜ਼ਾਰ 'ਚ ਮੈਂ ਖੋਲ੍ਹਿਆ ਸੀਗਾ, ਜੋ ਕਿ ਮੈਂ ਆਪਣੀ ਮੰਮੀ ਦੇ ਨਾਂ 'ਤੇ ਖੋਲ੍ਹਿਆ ਸੀਗਾ। ਜਦੋਂ ਮੈਂ ਬਾਮਸੇਫ ਨਾਲ ਜੁੜੀ ਔਰ ਮੈਨੂੰ ਪਤਾ ਲੱਗਿਆ ਕਿ ਮੇਰੀ ਮਾਂ ਕੋਲ ਤਾਂ ਇਹ ਅਧਿਕਾਰ ਹੀ ਨਹੀਂ ਸੀਗਾ ਕਿ ਮੈਂ ਮੈਨੂੰ ਪੜ੍ਹਾ ਸਕਦੇ ਔਰ ਜਾਂ ਮੈਨੂੰ ਇੰਨੇ ਕਾਬਿਲ ਬਣਾ ਸਕਦੇ। ਇਹ ਤਾਂ ਦੇਣ ਜੋਤੀਬਾ ਫੂਲੇ ਔਰ ਬਾਬਾ ਸਾਹਿਬ ਅੰਬੇਦਕਰ ਦੀ ਹੈ। ਜੋਤੀਬਾ ਫੂਲੇ ਨੇ ਅੰਦੋਲਨ ਕੀਤਾ ਔਰ ਬਾਬਾ ਸਾਹਿਬ ਅੰਬੇਦਕਰ ਨੇ ਸਾਨੂੰ ਸੰਵਿਧਾਨ ਦੇ ਵਿੱਚ ਰਾਈਟ ਦੇ ਕੇ ਸਾਨੂੰ ਇਸ ਯੋਗ ਬਣਾਤਾ। ਮੈਂ ਅੱਜ ਬੱਚਿਆਂ ਨੂੰ ਦੱਸ ਰਹੀ ਸੀਗੀ ਕਿ ਤੁਸੀਂ ਸੋਚੋ, ਕਿਉਂਕਿ ਮੂਵੀ ਬੱਚਿਆਂ ਨੇ ਦੇਖੀ, ਬੱਚਿਆਂ ਨੂੰ ਅਸੀਂ ਦਿਖਾਈ ਔਰ ਬੱਚਿਆਂ ਕੋਲ ਮੈਂ ਪੁੱਛ ਰਹੀ ਸੀਗੀ ਕਿ ਉਸ ਮੂਵੀ 'ਚ ਤੁਹਾਨੂੰ ਸਭ ਤੋਂ ਵਧੀਆ ਸੀਨ ਕਿਹੜਾ ਲੱਗਿਆ। ਬਹੁਤ ਜੇ ਬੱਚਿਆਂ ਨੇ, ਕੁੜੀਆਂ ਨੇ ਕਿਹਾ ਕਿ ਜਦੋਂ ਉਹ ਥੱਪੜ ਮਾਰਦੀ ਆ, ਉਹ ਸੀਨ ਵਧੀਆ ਲੱਗਿਆ। ਬॉयਜ਼ ਕਹਿੰਦੇ हमें वो सीन बढ़िया लगा जब वो परछाई से जो ਅਪਰ ਕਾਸਟ ਕੇ ਲੋग भाग रहे थे। ਮਤਲਬ ਅਲੱਗ ਅਲੱਗ ਬੱਚਿਆਂ ਨੇ ਆਪਣੇ ਵਿਊ ਦਿੱਤੇ। ਅਤੇ ਉਹ ਸਪਿਰਿਟ ਜਿਹੜੀ ਹੈਗੀ ਹੈ, ਮੈਂ ਬੱਚਿਆਂ ਨੂੰ ਕਹਿ ਰਹੀ ਸੀ ਕਿ ਅੱਜ ਦੀ ਡੇਟ ਦੇ ਵਿੱਚ ਵੀ, ਅਜੇ ਕੱਲ੍ਹ ਪਰਸੋਂ ਉੱਤਰ ਪ੍ਰਦੇਸ਼ 'ਚ ਹੋਸਪਿਟਲ ਦੇ ਵਿੱਚ ਹੀ ਇੱਕ ਲੜਕੀ ਨਾਲ ਬਲਾਤਕਾਰ ਕੀਤਾ ਔਰ ਉਹਨੂੰ ਮਾਰ ਦਿੱਤਾ ਗਿਆ। ਕੋਲਕਾਤਾ ਕਾਂਡ ਹੈ, ਇੱਦਾਂ ਪਤਾ ਨਹੀਂ ਅਣਗਿਣਤ ਕਾਂਡ ਹੈ ਜਿਹੜੇ ਅੱਜ ਵੀ ਸਾਨੂੰ ਰਾਈਟ ਮਿਲਣ ਦੇ ਬਾਵਜੂਦ ਵੀ ਅੱਜ ਗਰਲਸ ਦੇ ਨਾਲ ਉਹ ਹੋ ਰਿਹਾ। ਅਤੇ ਅੱਜ ਮੈਂ ਇਹਨਾਂ ਨੂੰ ਇਹ ਦੱਸ ਰਹੀ ਸੀ ਕਿ ਉਹ ਕਿਉਂ ਹੋ ਰਿਹਾ, ਕਿਉਂਕਿ ਅਸੀਂ ਸਾਨੂੰ ਅਧਿਕਾਰ ਤਾਂ ਮਿਲ ਗਏ, ਈਜ਼ਲੀ ਮਿਲ ਗਏ, ਥਾਲੀ 'ਚ ਪਰੋਸ ਕੇ ਮਿਲ ਗਏ, ਤਾਂ ਸਾਨੂੰ ਉਹਨਾਂ ਦੀ ਅਹਿਮੀਅਤ ਦਾ ਨਹੀਂ ਪਤਾ ਲੱਗਿਆ। ਜੋਤੀ ਐ ਇਹਨਾਂ ਨੂੰ ਮੈਂ ਕਹਿ ਰਹੀ ਸੀਗੀ, ਸਾਵਿਤਰੀ ਬਾਈ ਫੂਲੇ ਜਿਹੜੀ ਫਿਲਮ ਦੇ ਵਿੱਚ ਉਹ ਥੱਪੜ ਮਾਰਦੀ ਹੈ ਤਾਂ ਉਹਦੇ ਕੋਲ ਹਥਿਆਰ ਨਹੀਂ ਹੁੰਦਾ, ਉਹ ਥੱਪੜ ਕਿਹੜੀ ਤਾਕਤ ਨਾਲ ਮਾਰ ਦਿੰਦੀ ਹੈ? ਕਿਉਂਕਿ ਉਹਦੀ ਉਹਨੇ ਆਪਣੀ ਅੰਦਰ ਦੀ ਜੋਤ ਜਿਹੜੀ ਹੁੰਦੀ ਹੈ, ਉਹ ਜਲਾਈ ਹੁੰਦੀ ਹੈ। ਤੇ ਅਗਰ ਹਰ ਗਰਲਸ ਆਪਣੇ ਅੰਦਰ ਦੀ ਤਾਕਤ ਨੂੰ ਜਾਣ ਜਾਏਗੀ, ਤਾਂ ਜਿਹੜਾ ਅਤਿਆਚਾਰ ਹੈ ਉਹ ਕਦੀ ਵੀ ਨਹੀਂ ਹੋਏਗਾ, ਕਿਉਂਕਿ ਬਲਾਤਕਾਰੀ ਮਰਦ ਹੈ ਔਰ ਜਦੋਂ ਉਹਦੇ ਹੱਕ ਦੀ ਜਾਂ ਉਹਦੇ ਉਹਦੇ ਅੰਦੋਲਨ ਦੀ ਗੱਲ ਆਉਂਦੀ ਹੈ ਤਾਂ ਮਰਦ ਹੀ ਸੜਕਾਂ 'ਤੇ ਉਤਰਦਾ, ਜਦਕਿ ਅਤਿਆਚਾਰ ਔਰਤ ਨਾਲ ਹੋਇਆ ਤਾਂ ਸੜਕਾਂ 'ਤੇ ਔਰਤ ਨੂੰ ਆਉਣਾ ਚਾਹੀਦਾ। ਔਰਤ ਫਿਰ ਵੀ ਅੰਦਰ ਹੈ। ਤੇ ਫਿਰ ਅਗਰ ਅਸੀਂ ਜਦੋਂ ਜਦੋਂ ਤੱਕ ਅਸੀਂ ਆਪਣੇ ਅੰਦਰ ਦੀ ਜੋਤ, ਜਿਹੜੀ ਤਾਕਤ ਹੈ, ਉਹ ਨਹੀਂ ਪਹਿਚਾਨਾਂਗੇ, ਉਦੋਂ ਤੱਕ ਸਾਨੂੰ ਅਧਿਕਾਰ ਜਿਹੜੇ ਮਿਲ ਵੀ ਗਏ ਆ ਨਾ, ਉਹਦਾ ਅਸੀਂ ਸਦਉਪਯੋਗ ਨਹੀਂ ਕਰ ਪਾਵਾਂਗੇ।
ਮੈਡਮ, ਬੱਚਿਆਂ ਨੂੰ ਵੀ ਅਧਿਕਾਰਾਂ ਬਾਰੇ ਦੱਸਿਆ ਜਾਂਦਾ ਹੈ, ਉਹਨਾਂ ਨੂੰ ਹੱਕਾਂ ਬਾਰੇ ਦੱਸਿਆ ਜਾਂਦਾ ਹੈ, ਕਿਉਂਕਿ ਇਹ ਕਲਯੁਗ ਦਾ ਜ਼ਮਾਨਾ ਹੈ। ਇੱਥੇ ਤਾਂ ਤਕਰੀਬਨ ਹਾਲਾਂ ਤੱਕ ਕਿ ਬੱਚੇ ਮੁੰਡੇ ਕੁੜੀਆਂ ਦੇ ਵਿੱਚ ਕੋਈ ਨਹੀਂ ਫਰਕ ਸਮਝਿਆ ਜਾਂਦਾ, ਪਰ ਫਿਰ ਵੀ ਕਿਤੇ ਨਾ ਕਿਤੇ ਕੁੜੀਆਂ ਦੇ ਵਿੱਚ ਜਾਂ ਆਪਣਾ ਛੋਟੀ ਜਾਤੀ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਪਿੱਛੇ ਧਕੇਲਿਆ ਜਾ ਰਿਹਾ।
ਜੀ ਸਰ, ਬਿਲਕੁਲ ਸਹੀ ਹੈ ਇਹ ਗੱਲ ਕਿ ਅੱਜ ਦੀ ਡੇਟ ਦੇ ਵਿੱਚ ਵੀ ਸਾਨੂੰ ਜੋਤੀਬਾ ਫੂਲੇ ਨੇ ਅੰਦੋਲਨ ਚਲਾਇਆ, ਬਾਬਾ ਸਾਹਿਬ ਨੇ ਸੰਵਿਧਾਨ ਦਿੱਤਾ, ਲੇਕਿਨ ਸਾਡੀ ਜਿਹੜੀ ਵਿਚਾਰ ਹੈ ਔਰ ਮਾਨਸਿਕਤਾ ਹੈ, ਉਹ ਉੱਥੇ ਦੀ ਉੱਥੇ ਹੀ ਖੜੀ ਹੋਈ ਹੈ, ਉਹਦੇ ਵਿੱਚ ਕੋਈ ਬਦਲਾਵ ਨਹੀਂ ਹੋਇਆ। ਜਿਹੜਾ ਕਿ ਇਹ ਹਾਲਾਤਾਂ ਨੂੰ ਬਦਲਾਵ ਉਦੋਂ ਹੀ ਹੋਏਗਾ ਜਦੋਂ ਬੱਚਿਆਂ ਦੇ ਅੰਦਰ ਉਹ ਸਪਿਰਿਟ ਆਏਗੀ ਕਿ ਸਾਡੇ ਅਧਿਕਾਰ ਕੀ ਹੈ, ਇਹਨਾਂ ਅਧਿਕਾਰਾਂ ਨੂੰ ਅਸੀਂ ਖੁਦ ਲੈਣਾ। ਔਰ ਜਦੋਂ ਤੱਕ ਖੁਦ ਦੀ ਭਾਵਨਾ, ਆਤਮ ਵਿਸ਼ਵਾਸ ਦੀ ਭਾਵਨਾ ਬੱਚਿਆਂ ਦੇ ਅੰਦਰ ਨਹੀਂ ਆਏਗੀ, ਉਦੋਂ ਤੱਕ ਮੈਂ ਬੱਚਿਆਂ ਨੂੰ ਅਕਸਰ ਇਹ ਗੱਲਾਂ ਦੱਸਦੀ ਰਹਿੰਦੀ ਹਾਂ ਕਿ ਤੁਹਾਨੂੰ ਇਹ ਚੀਜ਼ਾਂ ਜਿਹੜੀਆਂ ਮਿਲੀਆਂ ਨਾ, ਈਜ਼ੀ ਮਿਲੀਆਂ। ਇੱਕ ਮੈਂ ਇਹਨਾਂ ਕੋਲ ਪੁੱਛਿਆ ਕਿ ਫੂਲੇ ਫਿਲਮ ਦੇ ਵਿੱਚ ਇੱਕ ਸੀਨ ਸੀਗਾ ਜਿਹੜਾ ਬੱਚੇ ਹੈ ਨਾ ਮਿਸ ਕਰ ਗਏ ਸੀਗੇ, ਦੱਸ ਨਹੀਂ ਪਾ ਰਹੇ ਸੀ। ਮੈਂ ਕਿਹਾ ਇੱਕ ਸੀਨ ਸੀਗਾ ਕਿ ਜਿਹਦੇ ਵਿੱਚ ਕੁੱਜਾ ਲੱਗਿਆ ਹੋਇਆ ਸੀਗਾ ਔਰ ਪਿੱਛੇ ਝਾੜੂ ਬੰਨਿਆ ਹੋਇਆ ਸੀ, ਉਹ ਕਿਉਂ ਬੰਨਿਆ ਸੀਗਾ? ਫਿਰ ਉਹਦੇ ਬਾਰੇ 'ਚ ਮੈਂ ਬੱਚਿਆਂ ਨੂੰ ਡਿਟੇਲ 'ਚ ਦੱਸਿਆ ਕਿ ਇਹ ਇਹ ਅਸੀਂ ਜਿੰਨਾ ਵੀ ਸਮਾਜ ਇੱਥੇ ਬੈਠਿਆ ਹੋਇਆ ਹੈ, ਇਹ ਸਮਾਜ ਨੂੰ ਪਰਮਿਸ਼ਨ ਨਹੀਂ ਸੀਗੀ, ਜਦੋਂ ਸੂਰਜ ਚੜ੍ਹ ਜਾਂਦਾ ਸੀਗਾ ਤੇ ਉਹ ਸਮਾਜ ਬਾਹਰ ਨਹੀਂ ਨਿਕਲ ਸਕਦਾ ਸੀਗਾ। ਉਹ ਅਗਰ ਤੁਹਾਡੀ ਪਰਛਾਈ ਨਿਕਲ ਵੀ ਗਏ ਹੋ, ਤੁਹਾਡੀ ਅਗਰ ਪਰਛਾਈ ਜਾਂ ਪੈਰ ਦੇ ਨਿਸ਼ਾਨ ਤੁਹਾਡੇ ਹੈਗੇ ਆ, ਤੁਸੀਂ ਅੱਗੇ ਅੱਗੇ ਚੱਲੋ ਤੇ ਪਿੱਛੋਂ ਜਿਹੜਾ ਝਾੜੂ ਹੈ ਉਹ ਸਾਫ਼ ਕਰਦਾ ਜਾਏਗਾ। ਇੱਦਾਂ ਦੀ ਮੈਂ ਬੱਚਿਆਂ ਨੂੰ ਮਤਲਬ ਇਹ ਨੌਲੇਜ ਦਿੰਦੀ ਹਾਂ ਔਰ ਇਹ ਬੱਚਿਆਂ ਨੂੰ ਮਹਿਸੂਸ ਵੀ ਹੁੰਦਾ ਹੈ। ਕਾਸ਼ ਸਾਡੇ, ਮੈਂ ਇਹਨਾਂ ਨੂੰ ਪੁੱਛਿਆ ਕਿ ਅੱਜ ਦੀ ਡੇਟ ਦੇ ਵਿੱਚ ਅਗਰ ਉਹ ਪਰੰਪਰਾ ਜੋਤੀਬਾ ਫੂਲੇ ਨੇ ਖਤਮ ਨਾ ਕੀਤੀ ਹੁੰਦੀ ਤਾਂ ਅੱਜ ਤੁਹਾਡੇ ਕੀ ਹਾਲਤ ਹੋਣੇ ਸੀ?
ਉਸ ਤੋਂ ਵੀ ਜ਼ਿਆਦਾ ਮਾੜੇ ਹਾਲਾਤ ਹੋ।
ਹੋਰ ਵੀ ਜ਼ਿਆਦਾ ਮਾੜੇ ਹੋਣੇ ਸੀ, ਕਿਉਂਕਿ ਅਜੇ ਸਭ ਕੁਝ ਮਿਲਣ ਦੇ ਬਾਵਜੂਦ ਵੀ ਔਰ ਸੰਵਿਧਾਨ ਦੇ ਵਿੱਚ ਰਾਈਟਸ ਲਿਖਣ ਦੇ ਬਾਅਦ ਵੀ ਸਾਨੂੰ ਨਹੀਂ ਮਿਲ ਰਹੇ ਆ, ਤਾਂ ਸਾਡੀ ਇਹ ਸਥਿਤੀ ਇੱਦਾਂ ਦੀ ਬਣੀ ਹੋਈ ਹੈ ਅੱਜ। ਖਾਸ ਤੌਰ ਮਤਲਬ ਸਾਵਿਤਰੀ ਬਾਈ ਫੂਲੇ ਦੀ ਫਿਲਮ ਜਿਹੜੀ ਲਿਖੀ, ਉਹਨਾਂ ਦੀ ਜਿਹੜੀ ਤਾਕਤ ਉਹਦੇ 'ਚ ਦਿਖਾਈ ਗਈ ਹੈ, ਸਾਡੀ ਅੱਜ ਦੀ ਔਰਤ ਦੇ ਵਿੱਚ ਨਹੀਂ ਹੈ। ਚਾਹੇ ਉਹ ਪੋਲੀਟੀਕਲ ਲੇਡੀ ਹੈ, ਚਾਹੇ ਉਹ ਸਰਵਿਸ ਵੂਮੈਨ ਹੈ ਜਾਂ ਉਹ ਹਾਊਸ ਵਾਈਫ ਹੈ, ਕਿਸੇ ਵੀ ਔਰਤ ਦੇ ਵਿੱਚ ਉਹ ਨਹੀਂ ਹੈ।
ਠੀਕ ਹੈ ਜੀ, ਧੰਨਵਾਦ। ਸੋ ਤੁਸੀਂ ਸੁਣਿਆ ਹੈ, ਗੱਲਾਂ ਬਹੁਤ ਵਧੀਆ ਕੀਤੀਆਂ ਮੈਮ ਨੇ। ਸੋ ਆਪਾਂ ਨੂੰ ਮਾਨਸਿਕਤਾ ਬਦਲਣ ਦੀ ਜ਼ਰੂਰਤ ਹੈ, ਕਿਉਂਕਿ ਹੱਕਾਂ ਬਾਰੇ ਵੀ ਆਪਾਂ ਨੂੰ ਬੇਸ਼ੱਕ ਪਤਾ ਆ ਜਾਂ ਆਪਾਂ ਨੂੰ ਅਧਿਕਾਰਾਂ ਬਾਰੇ ਵੀ ਪਤਾ ਆ, ਪਰ ਜਿੰਨੀ ਦੇਰ ਆਪਾਂ ਆਪਣੀ ਮਾਨਸਿਕਤਾ ਨੂੰ ਬਦਲਦੇ ਨਹੀਂ ਹੈ, ਉਨੀ ਦੇਰ ਕੋਈ ਵੀ ਕਿਸੇ ਚੀਜ਼ ਨੂੰ ਆਪਾਂ ਪ੍ਰਾਪਤ ਨਹੀਂ ਕਰ ਸਕਦੇ ਹਾਂ। ਤੋ ਸਰ ਵੀ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਹੈ ਤੁਹਾਡਾ?
ਮੈਂ ਬਲਵਿੰਦਰ ਸਿੰਘ ਜੱਸੀ, ਸਿਟੀ ਪ੍ਰਧਾਨ, ਬਹੁਜਨ ਸਮਾਜ ਪਾਰਟੀ Ludhiana. ਸਭ ਤੋਂ ਪਹਿਲਾਂ ਤਾਂ ਆਪ ਜੀ ਦੇ ਚੈਨਲ ਦੇ ਮਾਧਿਅਮ ਤੋਂ ਸਾਰੀ ਲੁਕਾਈ ਨੂੰ ਜੈ ਭੀਮ, ਜੈ ਭਾਰਤ। ਅੱਜ ਅਸੀਂ ਫੂਲੇ ਅੰਬੇਡਕਰ ਹਾਈ ਸਕੂਲ ਜੋ ਹੈ ਬੱਤੀ ਸੈਕਟਰ Ludhiana ਦੇ ਅੰਦਰ, ਉੱਥੇ ਅਸੀਂ ਪਹੁੰਚੇ ਹਾਂ, ਜਿੱਥੇ ਕਿ ਸਾਡੀ ਜ਼ਿਲ੍ਹਾ Ludhiana ਦੀ ਸਮੁੱਚੀ ਟੀਮ ਪਹੁੰਚੀ ਆ। ਔਰ ਅਸੀਂ ਆ ਕੇ ਇਸ ਸਕੂਲ ਦੇ ਅੰਦਰ ਦੇਖਿਆ ਕਿ ਬਹੁਤ ਹੀ ਅੱਛੇ ਢੰਗ ਦੇ ਨਾਲ ਇਹਨਾਂ ਇਸ ਏਰੀਏ ਦੇ ਗਰੀਬ ਜਿਹੜੇ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਪੜ੍ਹਾਇਆ ਜਾ ਰਿਹਾ। ਔਰ ਅਸੀਂ ਦੇਖ ਰਹੇ ਹਾਂ ਕਿ ਫੂਲੇ ਜੋ ਫਿਲਮ ਆਈ ਹੈ ਪਿਛਲੇ ਦਿਨੀ, ਉਸ ਫੂਲੇ ਫਿਲਮ ਦੀ ਜੋ ਸਥਿਤੀ ਸੀ ਅੱਜ ਤੋਂ ਕਈ ਸਾਲ ਪਹਿਲਾਂ, ਜੋ ਕਿ ਅਸੀਂ ਸੁਣਦੇ ਸੀਗੇ ਕਿ ਹਾਂ ਯਾਰ, ਇਸ ਤਰ੍ਹਾਂ ਸਮਾਜ ਦੇ ਅੰਦਰ ਪਹਿਲਾਂ ਹੁੰਦਾ ਸੀਗਾ, ਮਨੂ ਸਿਮਰਤੀ ਦੇ ਆਧਾਰ 'ਤੇ ਜਿਹੜਾ ਸੀਗਾ ਸਾਡੀ ਔਰਤ ਜਾਤ ਜਿਹੜੀ ਸੀਗੀ ਉਹਨੂੰ ਇੱਕ ਪੈਰਾਂ ਦੀ ਜੁੱਤੀ ਸਮਝਿਆ ਜਾਂਦਾ ਸੀ ਔਰ ਜਦੋਂ ਉਹਦੇ ਘਰ ਵਾਲਾ ਮਰਦਾ ਸੀ ਤਾਂ ਉਹਨੂੰ ਨਾਲ ਜਲਾ ਦਿੱਤਾ ਜਾਂਦਾ ਸੀ। ਤਾਂ ਇਸ ਤਰ੍ਹਾਂ ਦੇ ਜਿਹੜੇ ਔਰਤ ਦੇ ਅਧਿਕਾਰ ਖੋਹੇ ਗਏ ਸੀ ਮਨੂ ਸਿਮਰਤੀ ਦੇ ਮੁਤਾਬਕ। ਤੇ ਮਾਤਾ ਸਵਿਤਰੀ ਬਾਈ ਫੂਲੇ ਜੀ, ਜਿਹੜੇ ਕਿ ਇੱਕ ਐਜੂਕੇਸ਼ਨ ਦੇ ਸਹੀ ਸਮਝਦੇ ਕਿ ਪਹਿਲੇ ਟੀਚਰ ਨੇ ਇਸ ਦੇਸ਼ ਦੇ, ਔਰ ਉਹਨਾਂ ਨੇ ਬੜੀ ਸੰਘਰਸ਼ ਕਰਕੇ, ਲੜਾਈ ਕਰਕੇ ਇਸ ਦੇਸ਼ ਦੇ ਅੰਦਰ ਔਰਤਾਂ ਨੂੰ ਜਗਾ ਕੇ ਔਰ ਜਿਹੜਾ ਟੀਚਿੰਗ ਲਾਈਨ ਦੇ ਨਾਲ ਜੋੜਿਆ। ਅਸੀਂ ਅੱਜ ਦੇਖ ਰਹੇ ਹਾਂ ਕਿ ਕਲਾਸਾਂ ਦੇ ਵਿੱਚ ਸਾਡੀਆਂ ਬੱਚੀਆਂ ਬੈਠੀਆਂ ਨੇ ਔਰ ਇਸ ਸਕੂਲ ਨੂੰ ਚਲਾਉਣ ਵਾਲੀ ਵੀ ਸਾਡੀ ਭੈਣ ਜਿਹੜੀ ਆ, ਉਹ ਦੋ ਹਜ਼ਾਰ ਸੰਨ ਦੀ ਸਕੂਲ ਇਸ ਨੂੰ ਚਲਾ ਰਹੀ ਆ। ਔਰ ਦੋ ਹਜ਼ਾਰ ਚਾਰ ਦੇ ਵਿੱਚ ਇਸੇ ਜ਼ਿਲ੍ਹਾ Ludhiana ਬੱਤੀ ਸੈਕਟਰ ਦੇ ਵਿੱਚ ਜਦੋਂ ਇਹ ਸਕੂਲ ਬਣਿਆ ਤੇ ਉਸ ਟਾਈਮ ਵੀ ਮਨੂ ਸਿਮਰਤੀ ਨੂੰ ਮੰਨਣ ਵਾਲੇ ਲੋਕ ਜਿਹੜੇ ਸੀ ਔਰ ਜਿਹੜੇ ਮਨੂਵਾਦੀ ਵਿਵਸਥਾ ਦੇ ਲੋਕ ਸੀ, ਉਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਵੀ ਇਹਨਾਂ ਦੇ ਨਾਲ ਲੜਾਈ ਲੜੀ ਔਰ ਇਹਨਾਂ ਨੇ ਲੜਾਈ ਜਿਹੜੀ ਸੀ ਜਸਟਿਸ ਜਿਹੜੀ ਸੀਗੀ ਹਾਈ ਕੋਰਟ ਤੋਂ ਜਾ ਕੇ ਇਹਨਾਂ ਨੇ ਉਹ ਲੜਾਈ ਜਿੱਤੀ, ਕਿਉਂਕਿ ਇਹ ਸਕੂਲ ਉਦੋਂ ਵੀ ਦੋ ਹਜ਼ਾਰ ਚਾਰ ਦੇ ਵਿੱਚ ਵੀ ਇਹ ਸਕੂਲ ਜਿਹੜਾ ਸੀ ਚੱਲਣ ਨਹੀਂ ਦਿੱ- ਦਿੱਤਾ ਜਾਂਦਾ ਸੀਗਾ, ਪਰ ਇਹਨਾਂ ਨੇ, ਸਾਡੇ ਭੈਣ ਜੀ ਨੇ ਬੜਾ ਸੰਘਰਸ਼ ਕਰਕੇ ਕੋਰਟ ਤੋਂ ਜਸਟਿਸ ਲਿਆ ਔਰ ਅੱਜ ਸਕੂਲ ਨੂੰ ਇਹ ਚਲਾ ਰਹੇ ਨੇ। ਔਰ ਸਾਡੀ ਜ਼ਿਲ੍ਹਾ ਲੁਧਿਆਣੇ ਦੀ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਇਹਨਾਂ ਨੂੰ ਸਨਮਾਨ ਕੀਤਾ ਔਰ ਭਾਈ ਸਾਹਿਬ ਨੂੰ ਸਨਮਾਨ ਕੀਤਾ। ਬੜੇ ਅੱਛੇ ਢੰਗ ਦੇ ਨਾਲ ਨਾਮ ਮਾਤਰ ਫੀਸ ਲੈ ਕੇ ਇਹਨਾਂ ਬੱਚਿਆਂ ਨੂੰ ਜਿਹੜਾ ਐਜੂਕੇਸ਼ਨ ਨਾਲ ਜੋੜਿਆ ਜਾ ਰਿਹਾ। ਇਹਨਾਂ ਬੱਚਿਆਂ ਨੇ ਪੜ੍ਹ ਲਿਖ ਕੇ ਡਾਕਟਰ ਬਣਨਾ, ਵਕੀਲ ਬਣਨਾ, ਜੱਜ ਬਣਨਾ, ਦੇਸ਼ ਦੇ ਰਾਸ਼ਟਰਪਤੀ ਬਣਨਾ, ਦੇਸ਼ ਨੂੰ ਚਲਾਉਣ ਵਾਲਾ ਜਿਹੜਾ ਭਵਿੱਖ ਆ ਅੱਜ ਇਸ ਸਕੂਲ ਦੇ ਵਿੱਚ ਪੜ੍ਹ ਰਿਹਾ। ਔਰ ਅਸੀਂ ਸਮਝਦੇ ਕਿ ਫ੍ਰੀ ਆਫ ਕਾਸਟ ਪੜ੍ਹ ਰਿਹਾ। ਪੱਖਾ ਜਿਹੜਾ ਹੈਗਾ ਉਹ ਵੀ ਲਾਈਟ ਨਾਲ ਚੱਲਦਾ, ਲਾਈਟ ਦਾ ਜਿਹੜਾ ਬਿੱਲ ਆ ਉਹ ਵੀ ਦਿੱਤਾ ਜਾਂਦਾ। ਇਸ ਕਰਕੇ ਨਾਮ ਮਾਤਰ ਜਿਹੜੀ ਫੀਸ ਆ ਉਹ ਲੈ ਕੇ ਇਸ ਪਰਿਵਾਰ ਵੱਲੋਂ, ਸਾਡੇ ਭੈਣ ਜੀ ਨੇ, ਭਾਈ ਸਾਹਿਬ ਨੇ ਇਹਨਾਂ ਦੇ ਯੋਗ ਨਾਲ ਦੇ ਨਾਲ ਬੱਚੇ ਜਿਹੜੇ ਆ
ਨਾ ਮਾਤਰ ਫੀਸ ਵੀ ਇਸ ਕਰਕੇ ਕਹਿ ਰਹੇ ਹੋ ਵੀ ਅ, ਬੱਚੇ ਨੂੰ ਇਹ ਨਾ ਲੱਗੇ ਵੀ ਮੈਂ ਵੀ ਮੈਂ ਇਹ ਇਹ ਨਾ ਲੱਗੇ ਵੀ ਮੈਂ ਫ੍ਰੀ ਸਿੱਖਿਆ ਲੈ ਰਿਹਾ ਜਾਂ ਕਿੱਦਾਂ।
ਸਿਰਫ ਮੇਨਟੇਨੈਂਸ ਲਈ।
ਕਈ ਲੋਕ ਬੜੇ ਖੁਦਦਾਰ ਹੁੰਦੇ ਨੇ, ਅਗਲੇ ਕਹਿੰਦੇ ਵੀ ਮੈਂ ਫ੍ਰੀ ਦੇ ਵਿੱਚ ਕੁਝ ਨਹੀਂ ਲੈਣਾ।
ਅੱਜ ਪੰਜਾਬ ਦੇ ਅੰਦਰ ਐਜੂਕੇਸ਼ਨ ਦੇ ਨਾਮ ਤੇ ਲੱਖਾਂ ਕਰੋੜਾਂ ਦੀ ਲੁੱਟ ਖਸੁੱਟ ਹੋ ਰਹੀ ਆ। ਆਮ ਆਦਮੀ ਦੀ ਸਰਕਾਰ ਜਿਨ੍ਹਾਂ ਨੇ ਤੇਰਾਂ ਸੌ ਕਰੋੜ ਰੁਪਈਆ ਦਿੱਲੀ ਦੇ ਅੰਦਰ ਜਿਹੜਾ ਹੈਗਾ ਘੁਟਾਲਾ ਕੀਤਾ ਗਿਆ, ਘੁਟਾਲਾ ਕੀਤਾ ਗਿਆ ਦੇਸ਼ ਦੇ ਅੰਦਰ। ਔਰ ਅਸੀਂ ਦੇਖਦੇ ਹਾਂ ਵੀ ਐਜੂਕੇਸ਼ਨ ਦੇ ਨਾਮ ਤੇ ਜਿਹੜਾ ਹੈਗਾ ਪੈਸਾ ਲੁੱਟ ਖਸੁੱਟ ਕੀਤਾ ਜਾ ਰਿਹਾ, ਪਰ ਇਸ ਪਰਿਵਾਰ ਵੱਲੋਂ, ਸਾਡੇ ਭੈਣ ਜੀ ਵੱਲੋਂ ਇੱਕ ਸਿਰਫ ਨਾਮ ਮਾਤਰ ਫੀਸ ਲੈ ਕੇ ਬੱਚਿਆਂ ਨੂੰ ਵੱਧ ਤੋਂ ਵੱਧ ਜੋੜ ਕੇ ਐਜੂਕੇਸ਼ਨ ਦਿੱਤੀ ਜਾ ਰਹੀ ਹੈ। ਧੰਨਵਾਦ।
ਬਹੁਤ ਬਹੁਤ ਧੰਨਵਾਦ। ਸੋ ਤੁਸੀਂ ਸੁਣਿਆ ਕਿਉਂਕਿ ਬੱਚਿਆਂ ਨੂੰ ਅ, ਨਾ ਮਾਤਰ ਫੀਸ ਅ, ਲੈ ਕੇ ਹੀ ਪੜ੍ਹਾਇਆ ਜਾ ਰਿਹਾ ਵੇ ਤੇ ਜੇ ਕਿਸੇ ਬੱਚੇ ਕੋਲ ਨਾ ਵੀ ਹੋਵੇ ਫੀਸ ਤੇ ਤਾਂ ਵੀ ਕੋਈ ਚੱਕਰ ਨਹੀਂ ਹੈ ਐਸਾਂ ਦਾ। ਤੇ ਆਪਾਂ ਬੱਚਿਆਂ ਨਾਲ ਵੀ ਕੋਈ- ਕਿਹੜਾ ਬੱਚਾ ਗੱਲ ਕਰਨਾ ਚਾਹੁੰਦਾ? ਕੋਈ ਹੱਥ ਖੜਾ ਕਰੋ। ਕੋਈ ਦੱਸਣਾ ਚਾਹੁੰਦਾ ਪੜ੍ਹਾਈ ਬਾਰੇ, ਪੜ੍ਹਾਈ ਕਿਸ ਤਰ੍ਹਾਂ ਹੋ ਰਹੀ ਹੈ?
ਸੰਗਦੇ ਹੋ ਬੇਟਾ? ਕੀ ਨਾਮ ਹੈ ਤੁਹਾਡਾ? ਕੀ ਨਾਮ ਹੈ ਬੇਟਾ?
खुशी।
खुशी। बेटा, ये बताओ, आप अ, यहाँ पर कितनी देर से पढ़ रहे हो?
मैं यहाँ पर पाँच छः साल हो गया।
कैसी पढ़ाई हो रही है यहाँ पे?
अच्छी होती है।
अच्छा, मतलब भी अ, जो पढ़ाते हैं टीचर, वो समझ आती है?
हाँ जी।
तो अपने अधिकारों के बारे में पता चलता है, हकों के बारे में पता चलता है?
Yes sir.
अच्छा, तो क्या बनना चाहती हो बड़े होकर?
डॉक्टर।
डॉक्टर बनना चाहती हो? चलो ठीक है, बैठ जाओ। बेटा, क्या नाम है तुम्हारा?
कंचन।
कितनी देर से पढ़ रही हो?
चार पाँच साल हो गए।
तो अब कौन सी कक्षा में हो?
एट नाइन्थ में।
क्या बनना चाहते हो बड़े होकर?
आई ए एस बनना।
आई ए एस बनना है, ठीक है, बैठो। क्या नाम है बेटा?
शालिनी।
कौन सी कक्षा में पढ़ती हो?
Plus two.
अच्छा, तो क्या बनना है बड़े होके?
I A S.
है?
I A S.
I A S ही बनना है, ठीक है, वेरी गुड। क्या नाम है बेटा?
बलराम।
क्या बनना है बड़े होके?
अपना बिजनेस संभालना है।
अपना बिजनेस संभालना है। अभी कौन सा बिजनेस है?
अभी सब्जियों का है, वहाँ गांव पे मॉल है।
अच्छा। अच्छा, तो इसको बढ़ाओगे आप? ठीक है, बैठिए। क्या नाम है बेटा?
मेरा नाम अहद है।
क्या बनना चाहते हो बड़े होके?
पुलिस।
ਪੁਲਿਸ ਬਣਨਾ ਚਾਹਤੇ ਹੋ? ਵੈਰੀ। ਸੋ ਤੁਸੀਂ ਦੇਖੋ ਵੀ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਆ, ਇਹਨਾਂ ਨੂੰ ਆਪਣੇ ਹੱਕਾਂ ਬਾਰੇ ਜਿਹੜਾ ਪਤਾ ਆ ਵੀ ਇਹ ਚ- ਕੋਈ ਆਈਏਐਸ ਬਣਨਾ ਚਾਹੁੰਦਾ ਆ, ਕੋਈ ਡਾਕਟਰ ਬਣਨਾ ਚਾਹੁੰਦਾ ਆ, ਕੋਈ ਪੁਲਿਸ 'ਚ ਭਰਤੀ ਹੋਣਾ ਚਾਹੁੰਦਾ ਆ। ਤੁਸੀਂ ਦੇਖੋ, ਬੱਚਿਆਂ ਦੇ ਵਿੱਚ ਉਤਸ਼ਾਹ ਹੈਗਾ ਤੇ ਇਸ ਤਰ੍ਹਾਂ ਦੇ ਜਿਹੜੇ ਸਕੂਲ ਹੈਗੇ ਆ, ਹੋਰ ਵੀ ਅਹ, ਸ਼ਹਿਰ ਦੇ ਵਿੱਚ ਖੁੱਲ੍ਹਣੇ ਚਾਹੀਦੇ ਨੇ, ਜਿਹਦੇ ਵਿੱਚ ਅਹ, ਜਿਹੜੇ ਜ਼ਰੂਰਤਮੰਦ ਬੱਚੇ ਨੇ ਉਹਨਾਂ ਦੀ ਪੜ੍ਹਾਈ ਨੂੰ ਅਹ, ਕਰਾਇਆ ਜਾ ਸਕੇ ਤੇ ਬੱਚਿਆਂ ਦੇ ਜਿਹੜੇ ਭਵਿੱਖ ਨੂੰ ਸੁਧਾਰਿਆ ਜਾ ਸਕੇ, ਤਾਂ ਜੋ ਅਹ, ਵੱਡੇ ਹੋ ਕੇ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ ਤੇ ਆਪਣੇ ਪਰਿਵਾਰ ਦਾ ਜਿਹੜਾ ਨਾਮ ਰੋਸ਼ਨ ਅਹ, ਕਰ ਸਕਣ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana live.